ਬਟਾਲਾ ਦੇ ਬਹਾਦਰ ਹਸੈਨ ਪਿੰਡ ਦੇ ਨਜ਼ਦੀਕ ਦੋ ਮੋਟਰਸਾਈਕਲਾਂ ਦਰਮਿਆਨ ਹੋਈ ਜ਼ਬਰਦਸਤ ਟੱਕਰ ਵਿੱਚ ਇੱਕ ਮੋਟਰਸਾਈਕਲ ਸਵਾਰ 15 ਸਾਲਾ ਸ਼ਹਿਵਾਦ ਸਿੰਘ ਨਾਮਕ ਬੱਚੇ ਦੀ ਮੌਤ ਹੋਣ ਜਾਣ ਅਤੇ ਦੂਸਰੇ ਮੋਟਰਸਾਈਕਲ ਸਵਾਰ ਨੌਜਵਾਨ ਦੇ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਇਸ ਦੁਰਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਮ੍ਰਿਤਕ ਸ਼ਹਿਵਾਦ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਦੱਸਿਆ ਜਾ ਰਿਹਾ ਹੈ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਸ਼ਹਿਵਾਦ ਸਿੰਘ ਪੈਟਰੋਲ ਪੰਪ ਤੋਂ ਪੈਟਰੋਲ ਪੂਆ ਕੇ ਸੜਕ ਵੱਲੋਂ ਜਦੋਂ ਨਿਕਲਿਆ ਤਾਂ ਸੜਕ ਤੇ ਤੇਜ਼ ਰਫ਼ਤਾਰ ਬੁਲੇਟ ਮੋਟਰਸਾਈਕਲ ਨੇ ਟੱਕਰ ਮਾਰ ਦਿੱਤੀ ਟੱਕਰ ਇੰਨੀ ਜ਼ਵਾਬਦਾਰ ਸੀ ਕਿ ਬੁਲੇਟ ਮੋਟਰਸਾਈਕਲ ਦਾ ਇੰਜਣ ਤੱਕ ਫਟ ਗਿਆ ਉੱਥੇ ਹੀ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਜਾਂਚ ਚੱਲ ਰਹੀ ਹੈ ਬਿਆਨਾਂ ਦੇ ਆਧਾਰ ਤੇ ਬਾਅਦ ਹੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਬਟਾਲਾ ਤੋਂ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਮੈਂ ਵੀ ਸ਼ਹਿਰੋਂ ਆ ਰਿਹਾ ਸੀ ਮੇਰਾ ਸਕੂਟਰ ਇੱਧਰ ਨੂੰ ਮੁੜਿਆ ਇਹ ਮੇਰੇ ਪਿੱਛੇ ਆ ਰਿਹਾ ਹੈ ਬਹੁਤ ਓਵਰ ਸਪੀਡ ਆ ਰਿਹਾ ਹੈ ਔਰ ਇਹਦਾ ਮੋਟਰਸਾਈਕਲ ਨੂੰ ਕੰਟਰੋਲ ਨਹੀਂ ਆ ਰਿਹਾ ਸਿੱਧਾ ਮੋਟਰਸਾਈਕਲ ਦੇ ਵਿੱਚ ਟੁੱਟ ਗਿਆ ਮੁੰਡੇ ਇਧਰੋਂ ਜਾ ਰਹੇ ਮੁੰਡੇ ਤੋਂ ਸਹਿਬਾਦ ਸਿੰਘ ਸਤੋਂ ਵੱਡਾ ਕਸੂਰ ਇਸੇ ਮੋਟਰਸਾਈਕਲ ਵਾਲੇ ਦਾ ਬੱਸਿਆਂ ਨੇ ਬੋਲਟਰ ਦੇ ਬਾਅਦ ਉੱਥੋਂ ਵਜਿਆ ਇੱਥੇ ਆਣ ਕੇ ਡੇਗਾ ਜਿੱਥੇ ਬੋਲਟਰ ਕਲਾ ਇੱਥੇ ਡੇਗਾ ਕਾਫੀ ਜ਼ਬਰਦਸਤ ਚੱਕ ਬਿਲਕੁਲ ਪੂਰੇ ਪੁੱਠਾ ਦੀ ਆਵਾਜ਼ ਆਈ ਮੁੰਡੇ ਤਾਂ ਬੋਲਿਆ ਹੀ ਨਹੀਂ ਜਿਹੜਾ ਦੂਸਰਾ ਇਹਨੂੰ ਇੰਨੀਆਂ ਸੱਟਾਂ ਵੱਟ ਗਈ ਤੇ ਚੇਤੀ ਅਸੀਂ 15 ਮਿੰਟਾਂ ਅੰਚ ਇਹਨੂੰ ਵੀ ਪਾ ਕੇ ਗੱਡੀ ਚ ਦੂਜੇ ਨੂੰ ਭੇਜਤਾ ਪਟਾਲੇ ਸੇਵਲ ਉਸਤਾ ਬਹੁਤ ਮਾੜੀ ਗੱਲ ਹੋਈ ਹੈ ਡਾਕਟਰ ਰਾਮਾ ਜੀ ਨਾਲ ਸੌ ਤੋਂ ਦੇ ਕਰਤਾਂ ਸਸ ਸਾਨੂੰ ਹੁਣੇ ਪਤਾ ਲੱਗਾ ਸੀ ਕਾਲ ਗਈ ਕਿ ਇੱਥੇ ਐਕਸੀਡੈਂਟ ਹੋ ਗਿਆ ਪਟਰੋਲ ਪੰਪ ਲੱਗੇ ਅਸੀਂ ਹੁਣੇ ਮੌਕੇ ਤੇ ਆਏ ਆ ਇੱਕ ਬੁਲਟ ਮੋਟਰਸਾਈਕਲ ਤੋਂ ਲੜਕਾ ਜਿਹੜਾ ਸੀ ਉਹ ਬਟਾਲੇ ਲੋ ਆ ਰਿਹਾ ਸੀਗਾ ਤੇ ਇੱਕ ਪਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਿਆ ਜਿਹੜੇ ਆਪਸ ਵਿੱਚ ਐਕਸੀਡੈਂਟ ਹੋਇਆ ਦੋਨੇ ਹੀ ਛੋਟੀ ਉਮਰ ਦੇ ਮੁੰਡੇ ਦੱਸਦੇ ਇੱਕ ਤੇ ਸੁਬਾਸ਼ ਸਿੰਘ ਜੀ ਦੀ ਡੈਥ ਹੋ ਗਈ ਉਹ ਦੱਸਦੇ 10ਵੀਂ ਕਲਾਸ ਦਾ ਵਿਦਿਆਰਥੀ ਆ ਤੇ ਦੂਜਾ ਵੀ ਇੰਨੇ ਕੋ 19-20 ਸਾਲ ਦਾ ਦੱਸ ਰਹੇ ਨੇ ਬਾਕੀ ਸਾਰੀ ਥਪਤੀਸ ਚੱਲਣ ਦੀ ਆ ਜਿਹੜੀ ਵੀ ਕਾਰਵਾਈ ਹੋਊ ਕਾਨੂੰਨ ਅਨੁਸਾਰ ਅਮਨ ਵਿੱਚ ਲਿਆ ਰਹੇ ਹਾਂ। ਸੰਘੇਲੀ ਕਹਿੰਦੀ ਸਮਝ ਦਿਓ ਮਾਪਿਆਂ ਨੂੰ ਕਿ ਛੋਟੀ ਉਮਰ ਦੇ ਬੱਚਾ ਨੂੰ ਮੋਟਰਸਾਈਕਲ ਉਤਾਰ ਦਿੰਦੇ ਆ ਤੇ ਇਸੇ ਕਿਦਾਂ ਘਟਨਾ ਆਪੇ। ਵੇਖੋ ਜੀ ਇਹ ਤੇ ਬੱਚੇ ਅੱਜ ਕੱਲ ਸਕੂਲਾਂ ਕਾਲਜਾਂ ਚ ਪੜਦੇ ਆ ਮਾਪੇ ਵੀ ਆ ਕਿਉਂਕਿ ਜਦੋਂ ਜੇ ਆਪਾਂ ਨਾ ਦੇਈਏ ਤੇ ਬੱਚਾ ਨਾ ਆਪਾਂ ਸਾਰੀ ਉਮਰ ਬੱਜ ਕੇ ਨਹੀਂ ਰਹਿ ਸਕਦੇ। ਕੀ ਕਰਦੇ ਕੀ? ਪਰ ਸਮਾਂ ਕਾਰਵਾਈ ਇੱਥੇ ਹਾਲ ਦੀ ਘੜੀ ਮੌਕੇ ਤੇ ਵੇਖ ਲਿਆ ਸਭ ਕਰ ਲਿਆ। ਹੁਣ ਹਸਪੀਟਲ ਚੱਲੇ ਆ ਜੀ। ਜੋ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਹੋਊਗੀ ਕਾਨੂੰਨ ਦੇ ਅਨੁਸਾਰ। ਬਟਾਲਾ ਦੇ ਬਹਾਦਰਪਿੰਡ ਦੇ ਨਜ਼ਦੀਕ ਦੋ ਮੋਟਰਸਾਈਕਲਾਂ ਦਰਮਿਆਨ ਹੋਈ ਜ਼ਬਰਦਸਤ ਟੱਕਰ ਵਿੱਚ ਇੱਕ ਮੋਟਰਸਾਈਕਲ ਸਵਾਰ 15 ਸਾਲਾ ਸ਼ਹਿਵਾਦ ਸਿੰਘ ਨਾਮਕ ਬੱਚੇ ਦੀ ਮੌਤ ਹੋਣ ਜਾਣ ਅਤੇ ਦੂਸਰੇ ਮੋਟਰਸਾਈਕਲ ਸਵਾਰ ਨੌਜਵਾਨ ਦੇ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਇਸ ਦੁਰਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਮ੍ਰਿਤਕ ਸ਼ਹਿਵਾਦ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਦੱਸਿਆ ਜਾ ਰਿਹਾ ਹੈ ਮੌਕੇ ਦੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਸ਼ਹਿਵਾਦ ਸਿੰਘ ਪੈਟਰੋਲ ਪੰਪ ਤੋਂ ਪੈਟਰੋਲ ਖੁਆ ਕੇ ਸੜਕ ਵੱਲੋਂ ਜਦੋਂ ਨਿਕਲਿਆ ਤਾਂ सड़क से तेज रफ्तार बुलेट मोटरसाइकिल ने टक्कर मार दी थी टक्कर इन्नी जवादस थी कि बुलेट मोटरसाइकिल का इंजन तक फट गया उत्थे ही पुलिस अधिकारी का कहना है कि जांच चल रही है बयान के आधार पर बनती कानूनी कार्रवाई की जाएगी बटाला तो लापरी सिंह खुशीपुर की रिपोर्ट मैं भी शहरों आ रहा मेरा है मेरा स्कूटी इधर मुड़ी आ मेरे पिछे आ रहा है बहुत ओवर स्पीड आ रहा है और यह मोटरसाइकिल कंट्रोल नहीं आया सीधे मोटरसाइकिल ਮੁੰਡੇ ਇਧਰੋਂ ਜਾ ਰਹੇ ਮੁੰਡਾ ਇਹ ਤੋਂ ਸਹਿਬਾਦ ਸਿੰਘ ਸਾਤੋਂ ਕਾ ਕਸੂਰ ਐਸੇ ਮੋਟਰਸਾਈਕਲ ਵਾਲੇ ਦਾ ਬੱਸੇ ਨੇ ਬੋਲਟ ਦਾ ਬੋਲਟ ਦਾ ਬਾਦ ਉਥੋਂ ਵਜਿਆ ਇੱਥੇ ਆਣ ਕੇ ਡੇਗਾ ਜਿੱਥੇ ਬੋਲਟ ਕਲਾ ਇੱਥੇ ਦੇ ਕਾਫੀ ਜ਼ਬਰਦਸਤ ਜਦੋਂ ਬਿਲਕੁਲ ਪੂਰੇ ਪੁਠਾ ਦੀ ਆਵਾਜ਼ ਆਈ ਮੁੰਡੇ ਤਾਂ ਬੋਲੇ ਨਹੀਂ ਜਿਹੜਾ ਦੂਸਰਾ ਇਹਨੂੰ ਇੰਨੀਆਂ ਸੱਟਾਂ ਵੱਟੀਆਂ ਤੇ ਤੇਤੀ ਅਸੀਂ 15 ਮਿੰਟਾਂ ਅੰਚ ਇਹਨੂੰ ਵੀ ਪਾ ਕੇ ਗੱਡੀ ਚ ਦੂਜੇ ਨੂੰ ਭੇਜਤਾ ਪਟਾਲੇ ਸੇਵਲ ਉਸਤਾ ਬੋਬ ਮਾਰੀ ਗੱਲ ਹੋਈ ਹੈ ਡਾਕਟਰ ਰਾਮਾ ਜੀ ਨਾਲ ਉੱਥੋਂ ਦੇ ਕਰਤਾਰ ਸਸ ਸਾਨੂੰ ਹੁਣੇ ਪਤਾ ਲੱਗਾ ਸੀ ਕਾਲ ਗਈ ਕਿ ਇੱਥੇ ਐਕਸੀਡੈਂਟ ਹੋ ਗਿਆ ਫਟਰੋਲ ਪੰਪ ਲੱਗੇ ਅਸੀਂ ਹੁਣੇ ਮੌਕੇ ਤੇ ਆਏ ਆ ਇੱਕ ਬੋਲਟ ਮੋਟਰਸਾਈਕਲ ਤੋਂ ਲੜਕਾ ਜਿਹੜਾ ਸੀ ਉਹ ਬਟਾਲੇ ਵੱਲੋਂ ਆ ਰਿਹਾ ਸੀਗਾ ਤੇ ਇੱਕ ਟਰੋਲ ਪੰਪ ਤੋਂ ਤੇਲ ਪਵਾਕ ਨਿਕਲਿਆ ਜਿਹੜੇ ਆਪਸ ਵਿੱਚ ਐਕਸੀਡੈਂਟ ਹੋਇਆ ਦੋਨੇ ਹੀ ਛੋਟੀ ਉਮਰ ਦੇ ਮੁੰਡੇ ਦੱਸਦੇ ਇੱਕ ਤੇ ਸੁਬਾਸ਼ ਸਿੰਘ ਜੀ ਦੀ ਡੈਥ ਹੋ ਗਈ ਉਹ ਦੱਸਦੇ 10ਵੀਂ ਕਲਾਸ ਦਾ ਵਿਦਿਆਰਥੀ ਆ ਤੇ ਦੂਜਾ ਵੀ ਇੰਨੇ ਕੋ 19-20 ਸਾਲ ਦਾ ਦੱਸ ਰਹੇ ਨੇ ਬਾਕੀ ਸਾਰੀ ਚਪਤੀਸ ਚੱਲਣ ਰਹੀ ਆ ਜਿਹੜੀ ਵੀ ਕਾਰਵਾਈ ਹੋਊ ਕਾਨੂੰਨ ਅਨੁਸਾਰ ਅਮਨ ਵਿੱਚ ਲਿਆ ਰਹੇ ਹਾਂ ਜੀ ਸਮਝ ਲਈ ਕਿ ਜੀ ਸਮਝ ਦਿਓ ਮਾਪਿਆਂ ਨੇ ਕਿ ਛੋਟੀ ਉਮਰ ਦੇ ਬੱਚਾ ਨੂੰ ਮੋਟਰਸਾਈਕਲ ਉਤਾਰ ਦਿੰਦੇ ਆ ਤੇ ਇਸੇ ਕਿਦਾਂ ਘਟਨਾਵਾਂ ਦੇਖੋ ਜੀ ਇਹ ਤੇ ਬੱਚੇ ਅੱਜ ਕੱਲ ਸਕੂਲਾਂ ਕਾਲਜਾਂ ਚ ਪੜਦੇ ਆ ਮਾਪੇ ਵੀ ਆ ਕਿਉਂਕਿ ਜਦੋਂ ਜੇ ਆਪਾਂ ਨਾ ਦੇਈਏ ਤੇ ਬੱਚਾ ਨਾ ਆਪਾਂ ਸਾਰੀ ਉਮਰ ਬੱਜ ਕੇ ਨਹੀਂ ਰਹਿ ਸਕਦੇ ਕੀ ਕਰੀਏ ਪਰ ਸਮਾਂ ਕਾਰਵਾਈ ਇੱਥੇ ਹਾਲ ਦੀ ਘੜੀ ਮੌਕੇ ਤੇ ਵੇਖ ਲਿਆ ਸਭ ਕਰ ਲਿਆ ਹੁਣ ਹਸਪੀਟਲ ਚੱਲੇ ਆ ਜੀ ਜੋ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਹੋਊਗੀ ਕਾਨੂੰਨ ਦੇ ਅਨੁਸਾਰ ਜੀ